ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਹੁਣ ਅੱਜ ਨਵੇਂ ਬਲੌਗ 'ਚ ਆ ਗਏ ਜੀ। ਨਵਾਂ ਬਲੌਗ ਹੋਰ ਬਣਾ ਰਹੇ ਹਾਂ ਆਪਾਂ, Jodhpur Pakhar ਦਾ ਹੀ ਆ ਇਹ। ਤੇ ਅੰਗਰੇਜ਼ਾਂ ਵੇਲੇ ਦੇ ਇੱਥੇ ਯਾਦਗਾਰਾਂ ਖੜ੍ਹੀਆਂ ਨੇ, ਅੰਗਰੇਜ਼ਾਂ ਦੀਆਂ ਬਣਾਈਆਂ ਹੋਈਆਂ। ਤੇ ਉਹਨਾਂ ਦੀਆਂ ਜਿਹੜੀਆਂ ਯਾਦਗਾਰਾਂ ਹੈਗੀਆਂ, ਬੜੀਆਂ ਮਜ਼ਬੂਤ ਖੜ੍ਹੀਆਂ ਨੇ ਹਜੇ ਤੱਕ। ਤੇ ਮੇਰੇ ਨਾਲ ਅੱਜ ਜੁੜੇ ਹੋਏ ਨੇ ਬੀਰਬਲ ਸਿੰਘ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੋਨੇ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ।
ਹਾਂਜੀ, ਮਾੜਾ ਉੱਚਾ ਬੋਲਿਆ ਕਰੋ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਅੰਗਰੇਜ਼ਾਂ ਵੇਲੇ ਦੀਆਂ ਬਣਾਈਆਂ ਹੋਈਆਂ ਪੁਲ, ਜਿਹੜੇ ਅੱਜ ਤੋਂ 200 ਸਾਲ ਪਹਿਲਾਂ ਬਣੇ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਤੇ ਅੱਜ ਬਾਈ ਜੀ ਚਲੋ ਪੜ੍ਹੇ ਤਾਂ ਘੱਟ ਨੇ, ਪਰ ਕੰਮ ਦੀਆਂ ਗੱਲਾਂ ਇਹਨਾਂ ਨੂੰ ਬਹੁਤ ਆਉਂਦੀਆਂ ਨੇ। ਇਹਨਾਂ ਨੇ ਦੇਖੇ ਨੇ ਇਹ, ਇਹਨਾਂ ਦੇ ਉਮਰ ਤੋਂ ਪਹਿਲਾਂ ਦੇ ਨੇ ਇਹ, ਤੇ ਪਰ ਅੱਜ ਤੁਹਾਨੂੰ ਇਹ ਦੱਸਣਗੇ ਉਹਨਾਂ ਬਾਰੇ। ਅੱਜ ਆਜੋ ਬਾਈ ਜੀ, ਆਪਾਂ ਚੱਲ ਗਏ ਅੱਗੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਆਵਾਜ਼ ਉੱਚੀ ਰੱਖਿਓ।
ਹਾਂਜੀ, ਉੱਚੀ ਹੈ ਜੀ ਆਵਾਜ਼।
ਹਾਂਜੀ, ਹਾਂਜੀ, ਹਾਂਜੀ। ਅੱਜ ਆਪਾਂ ਤੁਹਾਡੇ ਕੋਲੋਂ ਪੁੱਛਾਂਗੇ ਜੋ ਅੰਗਰੇਜ਼ਾਂ ਵੇਲੇ ਦੇ ਪੁਲ ਬਣੇ ਹੋਏ ਨੇ, ਉਹਨਾਂ ਬਾਰੇ।
ਹਾਂਜੀ।
ਅੱਜ ਮਾੜਾ ਜਿਹਾ ਪੁਲ ਦਿਖਾਓ ਸਾਨੂੰ ਜੀ।
ਆਓ ਜੀ, ਦੇਖੋ।
ਅੱਛਾ ਜੀ, ਆਹ ਪੁਲ।
ਆਹ ਪੁਲ ਬਣਿਆ ਜੀ, 200 ਵਰ੍ਹਾ ਹੋ ਗਿਆ ਜੀ ਇਹਨੂੰ।
ਇਸ ਨੂੰ ਜੀ?
ਹਾਂਜੀ। ਤੇ ਇਹ 200 ਵਰ੍ਹਾ ਹੋ ਗਿਆ ਜੀ।
ਹਾਂਜੀ।
ਆਹ ਪੁਲ ਇਹ ਚੱਲੀ ਜਾਂਦੇ ਜੀ ਪੂਰੇ ਹਲੇ ਕਾਮਯਾਬ।
ਕਾਮਯਾਬ ਪੁਲ ਨੇ ਜੀ। ਹਾਂਜੀ, ਮਾੜਾ ਜਿਹਾ ਮੈਂ ਪਹਿਲਾਂ ਦਿਖਾ ਦਿਆਂ ਤੁਹਾਨੂੰ।
ਹਾਂਜੀ, ਦਿਖਾ ਦਿਓ।
ਦਿਖਾਉਣਾ। ਤੇ ਇਹ ਦੇਖੋ ਜੀ, ਆਹ ਮਤਲਬ ਕਿ ਜਿਹੜੀਆਂ ਕੰਧਾਂ ਬਣੀਆਂ ਨੇ।
ਹਾਂਜੀ।
ਇਹ ਬਾਅਦ ਚ ਬਣੀਆਂ ਜੀ?
ਨਾ ਜੀ, ਪਹਿਲਾਂ ਦੀਆਂ ਬਣੀਆਂ ਅੰਗਰੇਜ਼ਾਂ ਵੇਲੇ।
ਨਾ ਜੀ, ਜੋ ਆਹ ਮੂਹਰੇ ਦਿਸੀ ਜਾਂਦੇ ਤੁਹਾਨੂੰ।
ਪਹਿਲਾਂ ਬਣੀਆਂ ਜੀ, ਆਹ ਹੁਣੀ ਬਣੀਆਂ ਜੀ ਇਹ ਤਾਂ।
ਇਹ ਤਾਂ ਅੱਛਾ ਨਵੀਆਂ ਬਣੀਆਂ ਹੋਈਆਂ ਠੀਕ ਹੈ।
ਇਹ ਨਵੀਆਂ ਬਣੀਆਂ ਹੋਈਆਂ, ਪੁਲ ਉਵੇਂ ਹੀ ਖੜੇ ਜੀ
ਹਾਂ, ਮਤਲਬ ਕਿ ਉਹ ਤੁਹਾਨੂੰ ਆਪਣੇ ਪਹਿਲਾਂ ਤਾਂ ਇਹ ਦਿਖਾ ਦਿੰਦੇ ਆ ਵੀ ਆਹ ਦੇਖੋ, ਆਹ ਬਾਅਦ ਚ ਬਣਾਇਆ ਹੈਗਾ ਸਾਡੇ ਆਜ਼ਾਦ ਹੋਣ ਤੋਂ ਬਾਅਦ ਦੇਸ਼।
ਹਾਂਜੀ।
ਤੇ ਆਹ ਦੇਖੋ ਜੀ, ਇਹ ਖਿਲਰਿਆ ਕਿਵੇਂ ਪਿਆ।
ਹਾਂਜੀ।
ਤੇ ਇੱਥੇ ਦਿਖਾਉਂਦੇ ਤੁਹਾਨੂੰ। ਆਹ ਦੇਖੋ ਜੀ, ਨਵਾਂ ਜਿਹੜਾ ਨਵੀਆਂ ਕੰਧਾਂ ਇਹ ਐ ਵੀ ਖਿੱਲਰ ਗਈਆਂ, ਪਰ ਜਿਹੜੀਆਂ ਅੰਗਰੇਜ਼ਾਂ ਵੇਲੇ ਦੀਆਂ ਉਹ ਤੁਹਾਨੂੰ ਦਿਖਾਉਂਦੇ ਹੈਗੇ, ਉਹ ਵੀ ਖੜ੍ਹੀਆਂ, ਨਾ ਉਹ ਟੁੱਟਣ ਨਾ ਭੱਜਣ। ਆਹ ਦੇਖੋ, ਇੱਥੇ ਤਾਂ ਮਸ਼ੀਨਰੀ ਵੱਜੀ ਹੋਈ ਹੈ ਇਹ।
ਹਾਂਜੀ, ਹਾਂਜੀ, ਇੱਥੇ ਤਾਂ ਮਸ਼ੀਨਰੀ ਵੱਜ ਜਾਂਦੀ ਹੈ ਜੀ ਕਈ ਵਾਰੀ ਮਸ਼ੀਨ ਮਸ਼ੂਨ ਟਪਾਉਣੇ ਆ ਨਾ।
ਹਾਂਜੀ।
ਮਸ਼ੀਨ ਟਪਾਉਣ ਸਾਰ ਟਰੈਕਟਰ ਜ਼ਿਆਦਾ ਵੱਡਾ ਹੁੰਦਾ ਗਾ।
ਅੱਛਾ ਜੀ।
ਤੇ ਉਹਦਾ ਕਰਕੇ ਵੀ।
ਮਾੜਾ ਛਾਂ ਪੈਂਦੀ ਹੈ ਇਹਦੇ, ਅੱਜ ਇਹ ਟੁੱਟ ਗਈਆਂ।
ਹਾਂ।
ਪਰ ਇੱਟਾਂ ਦੇਖ ਲਓ ਜੀ, ਆਹ ਪੁਰਾਣੀਆਂ ਹੀ ਨੇ।
ਹਾਂਜੀ।
ਅੰਗਰੇਜ਼ਾਂ ਵੇਲੇ ਦੀਆਂ ਨੇ, ਇਹ ਪੱਟੀਆਂ ਵੀ ਨਹੀਂ ਜਾ ਰਹੀਆਂ। ਇਹ ਤੇ ਮਸ਼ੀਨ ਮਸ਼ੂਨ ਵੱਜੀ ਹੈ ਇੱਥੇ। ਤੇ ਪਰ ਅੱਜ 200 ਸਾਲ ਤੋਂ ਪਹਿਲਾਂ ਦੀਆਂ ਇਹ ਕੰਧਾਂ ਨੇ। ਇਹ ਦੇਖ ਸਕਦੇ ਹੋ, 200 ਸਾਲ ਪਹਿਲਾਂ ਦੀਆਂ ਕੰਧਾਂ ਜੀ, ਇਹ ਮਜ਼ਬੂਤ ਖੜੀਆਂ ਅੱਜ ਵੀ ਕਿੰਨੀਆਂ। ਇਹ ਤੁਹਾਨੂੰ ਧੁਰ ਦਿਖਾ ਦਿੰਦੇ ਹਾਂ ਇਸ ਤਰ੍ਹਾਂ, ਤੇ ਪੁਲ ਵੀ ਮੈਂ ਤੁਹਾਨੂੰ ਦਿਖਾਉਣਾ ਇੱਧਰੋਂ। ਆ ਉੱਪਰ ਮੈਂ ਕੰਧ ਤੇ ਚੱਲਿਆਗਾ ਤੇ ਆਹ ਥੱਲੇ ਦੇਖੋ ਜੀ।
ਇਹ ਬਿਲਕੁਲ ਬੜੀ ਫਰਮੇ ਵਾਲੀ ਡਾਟ ਆ ਜੀ।
ਹਾਂਜੀ ਹਾਂਜੀ,
ਫਰਮੇ ਵਾਲੀ ਡਾਟ ਲੱਗੀ ਹੋਈ ਹੈ, ਪੂਰੀ ਚੂਨੇ ਚਿੱਟ ਲੱਗੀ ਹੋਈ ਹੈ।
ਚੂਨੇ ਚ ਹੈ ਜੀ ਇਹ।
ਹਾਂਜੀ ਹਾਂਜੀ।
ਆਹ ਦੇਖੋ ਥੱਲੇ ਜੀ, ਆਹ ਘਾਹ ਸੁੱਕ ਰਿਹਾ ਖੜਾ ਹੈਗਾ।
ਹਾਂਜੀ।
ਤੇ ਪਰ ਅੱਜ ਵੀ ਮਜ਼ਬੂਤ ਖੜਾ ਹੈਗਾ ਇਹ ਹੈ।
ਹਾਂਜੀ।
ਇਹ ਦੇਖੋ, ਉਹਨਾਂ ਵੇਲਿਆਂ ਦੀ, ਅੰਗਰੇਜ਼ਾਂ ਵੇਲੇ ਦੀ ਹੈ ਇਹ।
ਹਾਂਜੀ ਹਾਂਜੀ।
ਤੇ ਆਪਾਂ ਹੁਣ ਚਲੋ ਅੱਗੇ ਚੱਲਦੇ ਹਾਂ, ਬੈਕ ਸਾਈਡ ਚੱਲਦੇ ਹਾਂ। ਤੇ ਆਪਾਂ ਚੱਲ ਪਏ ਜੀ ਹੁਣ ਬੈਕ ਸਾਈਡ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਆਹ ਤਾਂ ਮੈਨੂੰ ਲੱਗਦਾ ਬਾਅਦ ਚ ਬਣਿਆ ਜੀ ਇਹ ਤਾਂ, ਆਹ ਕੰਧਾਂ ਜਿਹੜੀਆਂ ਉੱਪਰ ਬਣੀਆਂ।
ਹਾਂਜੀ, ਇਹ ਤਾਂ ਬਾਅਦ ਚ ਬਣੀਆਂ ਜੀ।
ਹਾਂ, ਤੇ ਆਹ ਜੀ ਕੋ ਟਾਵਰ ਲੱਗੇ ਹੋਏ ਨੇ।
ਇਹ ਟਾਵਰ ਜੀ ਹੁਣੀ ਲੱਗੇ ਨੇ ਜੀ।
ਇਹ ਤਾਂ ਹੁਣੀ ਲੱਗੇ ਜੀ ਬਾਅਦ ਚ, ਹਾਂ।
ਹਾਂਜੀ।
ਪਰ ਆਹ ਕੰਧਾਂ ਜਿਹੜੇ ਵਾ,
ਅੰਗਰੇਜ਼ਾਂ ਵੇਲੇ ਤਾਂ ਜੀ ਪਹਿਲਾਂ ਵੀ ਬਾਲੇ ਬੂਲੇ ਪਾਉਂਦੇ ਸੀ ਪਾਣੀ ਰੋਕਣ ਵਾਸਤੇ, ਠੱਲਣ ਵਾਸਤੇ।
ਅੱਛਾ, ਪਾਣੀ ਠੱਲਣ ਵਾਸਤੇ ਅੰਗਰੇਜ਼, ਤੇ ਆਹ ਇਹ ਚ ਬਾਅਦ ਚ ਆਹ ਸਿਸਟਮ ਚੱਲ ਪਿਆ।
ਹਾਂਜੀ ਹਾਂਜੀ। ਹਾਂਜੀ, ਹੁਣ ਇਹ ਚੱਲ ਪਈ।
ਹਾਂਜੀ ਹਾਂਜੀ, ਇਹ ਵੀ ਮੈਨੂੰ ਲੱਗਦਾ ਖੁਰ ਖੁਰ ਰਿਹਾ ਹੈ।
ਹਾਂਜੀ ਹਾਂਜੀ, ਖੋਰਿਆ ਜੀ।
ਤੇ ਆਹ ਅੰਗਰੇਜ਼ਾਂ ਵੇਲੇ ਦੀਆਂ ਜੀ ਜਿਹੜੀਆਂ ਆਹ ਖੜੀਆਂ ਥੱਲੇ।
ਹਾਂਜੀ, ਆਹ ਅੰਗਰੇਜ਼ਾਂ, ਹਾਂਜੀ, ਅੰਗਰੇਜ਼ਾਂ ਵੇਲੇ ਜੀ।
ਹਾਂ, ਆਹ ਦੇਖੋ ਜੀ, ਆਹ ਦਿਖਾ ਦਿੰਦੇ ਹਾਂ, ਥੱਲੇ ਲੈ ਜਾਂਦੇ ਹਾਂ ਆਪਾਂ ਕੈਮਰਾ। ਆਹ ਦੇਖੋ ਜੀ, ਇਹ ਕੰਧਾਂ ਜੀ ਕੋ ਇਹ ਅੰਗਰੇਜ਼ਾਂ ਵੇਲੇ ਦੀਆਂ ਖੜੀਆਂ ਜੀ।
ਹਾਂਜੀ ਹਾਂਜੀ।
ਆਹ ਕੰਧਾਂ, ਆਹ ਨਵੇਂ ਟਾਵਰ ਲੱਗੇ ਨੇ, ਆਹ ਪਾਣੀ ਠੱਲਣ ਵਾਸਤੇ ਹੁਣ ਲਾਏ ਹੋਏ ਨੇ। ਤੇ ਇਸ ਤਰ੍ਹਾਂ ਪੌੜੀਆਂ ਚੜ੍ਹਦੇ ਉੱਪਰ, ਇਸ ਤਰ੍ਹਾਂ ਉਹ ਚਾਬੀ ਲੱਗਦੀ ਉੱਪਰ, ਇਸ ਨੂੰ ਡਾਊਨ ਕੀਤਾ ਜਾ ਸਕਦਾ, ਅਪ ਕੀਤਾ ਜਾ ਸਕਦਾ। ਅਸੀਂ ਬਿਲਕੁਲ ਕਿਨਾਰੇ ਤੇ ਖੜੇ ਹਾਂ। ਇਹ ਬੈਕ ਸਾਈਡ ਹੈ ਜੀ, ਬੈਕ ਸਾਈਡ ਦੇਖ ਲਓ ਜੀ, ਇਸ ਤਰ੍ਹਾਂ ਨਹਿਰ ਹੈ ਇਹ, ਇਸ ਤਰ੍ਹਾਂ ਹੈਗੀ ਬੈਕ ਤੋਂ ਹੈ ਅੰਗਰੇਜ਼ਾਂ ਵੇਲੇ ਦੀ, ਪਰ ਬਾਅਦ ਚ ਇਹ ਥੋੜ੍ਹਾ ਕੀ ਹੋ ਗਿਆ ਸਮਾਂ, ਉਦੋਂ ਦੀ ਇਹ ਪੱਕੀ ਬਣੀ ਹੈ।
ਪੱਕੀ ਦਾ ਵੀ ਹਾਲ ਦੇਖ ਲਓ ਜੀ, ਬਹੁਤ ਸੋਹਣਾ ਹੋਇਆ ਖੜਾ ਜੀ।
<laughs> ਵਾਹ, ਵਧੀਆ ਗੱਲ ਹੈ ਜੀ।
ਹਾਂਜੀ।
ਤੇ ਹੁਣ ਆਹ ਦੇਖੋ, ਇਸ ਤਰ੍ਹਾਂ ਪਾਣੀ ਉਹ ਪਰਲੀ ਸਾਈਡ ਜਾ ਰਿਹਾ, ਇਹ ਤਲਵੰਡੀ ਸਾਬੋ ਨੂੰ ਜਾ ਰਿਹਾ ਹੈਗਾ। ਉਧਰ ਵੀ ਇਸ ਤਰ੍ਹਾਂ ਬਣਿਆ ਹੋਇਆ ਹੈਗਾ, ਉਧਰੋਂ ਅਸੀਂ ਇੱਧਰਲੀ ਸਾਈਡ ਦਿਖਾਵਾਂਗੇ। ਤੇ ਆਹ ਖੜੀ ਹੈ ਕੰਧ ਜਮਾ ਪਾਣੀ ਦੇ ਵਿੱਚ,
ਹਾਂਜੀ।
ਪਾਣੀ ਦੇ ਵਿੱਚ ਕੰਧ ਖੜੀ ਹੈ ਜੀ, ਦੇਖ ਲਓ। ਤੇ ਇਹ ਬਿਲਕੁਲ ਹੀ ਨਹੀਂ ਖਰੀ, ਨਾ ਡਿੱਗੀ ਹੈ, ਨਾ ਟੁੱਟੀ ਹੈ, ਨਾ ਕੋਈ ਇੱਟ ਖਰੀ ਹੈ। ਪਰ ਐਂ ਆ ਵੀ ਇੱਧਰ ਦੇਖ ਲਓ, ਪਾਣੀ ਤੇਜ਼ੀ ਨਾਲ ਜਾਂਦਾ ਹੈਗਾ ਤੇ ਉਹ ਕੰਨੀ ਨੂੰ ਦੇਖ ਲਓ ਕਿਵੇਂ ਖੋਰ ਦਿੱਤਾ ਗਿਆ ਤੇ ਪਾਣੀ ਦੇ ਵਿੱਚ ਖੜੀ ਹੈ ਜੀ ਬਿਲਕੁਲ। ਤੇ ਉਧਰ ਵੀ ਦੇਖ ਲਓ ਉਵੇਂ ਕੰਧ ਖੜੀ ਆ, ਉਹ ਸਾਈਡ ਤੇ ਪਾਣੀ ਜਾਂਦਾ ਹੈਗਾ।
ਉਹ ਵੀ ਅੰਗਰੇਜ਼ਾਂ ਵੇਲੇ ਦੀ ਖੜ੍ਹੀ ਹੈ। ਆਪਾਂ ਹੁਣ ਚੱਲਦੇ ਹਾਂ ਦੂਸਰੀ ਸਾਈਡ ਜੀ। ਆਪਾਂ ਆ ਗਏ ਹਾਂ ਬਾਈ ਜੀ ਦੂਸਰੀ ਸਾਈਡ।
ਹਾਂਜੀ, ਹਾਂਜੀ।
ਹਾਂਜੀ, ਆਹ ਦੇਖੋ ਜੀ, ਪਹਿਲਾਂ ਜਿਕੋ ਦਿਖਾਈ ਸੀ ਉਧਰਲੀ ਸਾਈਡ ਸੀਗੀ ਤੇ ਦੂਸਰੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਦੂਸਰੇ ਕਿਨਾਰੇ ਤੇ ਆ ਗਏ ਸੀ ਤੇ ਉਹ ਟਾਵਰ ਲੱਗਿਆ ਹੋਇਆ ਹੈਗਾ। ਤੇ ਇੱਧਰਲੀ ਸਾਈਡ ਤੇ ਵੀ ਤੁਹਾਨੂੰ ਦਿਖਾਉਂਦੇ ਆ ਹੁਣ। ਕੰਧ ਉਵੇਂ ਅੰਗਰੇਜ਼ਾਂ ਵੇਲੇ ਦੀਆਂ ਖੜ੍ਹੀਆਂ ਨੇ ਤੇ ਜਿਹੜੀਆਂ ਆਪਣੇ ਵਾਲਿਆਂ ਦੀਆਂ ਬਣਾਈਆਂ ਹੋਈਆਂ ਨੇ, ਤੇ ਉਹ ਐਂ ਜੇ ਖੜ੍ਹੀਆਂ ਜੀ, ਨਾ ਡਿੱਗੀਆਂ ਤੇ ਨਾ ਡਿੱਗਦੀਆਂ ਨੇ। ਠੀਕ ਹੈ ਨੀ? ਮਰਜ਼ੀ ਨਾਲ ਨਹੀਂ ਪਤਾ ਕਿਹੜੇ ਵੇਲੇ ਡਿੱਗ ਪੈਣ। ਤੇ ਇਹ ਦੇਖੋ ਜੀ, ਉਹ ਖੜ੍ਹੀ ਹੈ ਕੰਧ ਵਿਚਾਲੇ, ਦੇਖੋ ਜੀ। ਹਲਦੀ ਹੈ ਕਿਤੋਂ ਜੀ? ਅੰਗਰੇਜ਼ਾਂ ਵੇਲੇ ਦੀ ਹੈ ਨਾ ਜੀ?
ਹਾਂਜੀ, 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 ਅੰਗਰੇਜ਼ਾਂ ਵੇਲੇ।
ਬੀਰਬਲ ਸਿੰਘ, ਇਹ ਦੇਖੋ ਉਹਨਾਂ ਦੀ ਮਿਹਨਤ ਲੋਕਾਂ ਦੀ।
ਹਾਂਜੀ।
ਤੇ ਸਾਡੇ ਵਾਲਿਆਂ ਦੀ ਤਾਂ, ਆਪਣੇ ਵਾਲਿਆਂ ਦੀ ਤਾਂ ਦੱਸਣ ਦੀ ਲੋੜ ਨਹੀਂ ਜੀ, ਜਦੋਂ ਕਿਤੇ ਬੇਈਮਾਨੀ ਹੁੰਦੀ ਹੈ, ਉਹ ਤਾਂ ਹੁੰਦੀ ਹੈ। ਇਹ ਟਾਵਰ ਬਾਅਦ ਚ ਲੱਗੇ ਹੋਏ ਨੇ।
ਹਾਂਜੀ, ਹਾਂਜੀ।
ਦੇਸ਼ ਆਜ਼ਾਦ ਹੋਣ ਤੋਂ ਬਾਅਦ ਥੋੜ੍ਹਾ ਸਮਾਂ ਹੀ ਹੋ ਗਿਆ, 10-20 ਸਾਲ ਹੀ ਹੋਏ ਨੇ ਇਹਨਾਂ ਨੂੰ।
ਹਾਂਜੀ, ਹਾਂਜੀ।
ਤੇ ਆਪਾਂ ਹੁਣ ਚੱਲਦੇ ਆਂ, ਇਹ ਰਜਵਾਹਾ ਹੈਗਾ ਜੀ ਤਲਵੰਡੀ ਸਾਬੋ। ਆਹ ਕੋਈ ਪਾਈਪਲਾਈਨ ਜਾਂਦੀ ਹੈ, ਸ਼ਾਇਦ ਟੈਲੀਫੋਨ ਦੀ ਹੋਵੇਗੀ।
ਹਾਂਜੀ, ਹਾਂਜੀ।
ਤੇ ਇਸ ਤਰ੍ਹਾਂ ਲੱਗੀ ਹੋਈ ਹੈ। ਇਹ ਦੂਸਰੀ ਸਾਈਡ, ਇਹ ਜਾਂਦਾ ਰਜਵਾਹਾ ਤਲਵੰਡੀ ਸਾਬੋ ਜੀ। ਆਹ ਵੀ ਅੰਗਰੇਜ਼ਾਂ ਵੇਲੇ ਦਾ ਜੀ। ਤੁਹਾਨੂੰ ਇੱਕ ਸਾਈਡ ਤੋਂ ਦਿਖਾਉਂਦੇ ਆਂ ਖੜ੍ਹ ਕੇ। ਆਹ ਦੇਖੋ ਜੀ, ਇਹ ਰਜਵਾਹਾ ਤਲਵੰਡੀ ਸਾਬੋ ਦਿਸ ਰਿਹਾ ਤੁਹਾਨੂੰ। ਤੇ ਥੋੜ੍ਹਾ ਨੇੜੇ ਹੋ ਕੇ ਦਿਖਾਵਾਂਗੇ ਤੁਹਾਨੂੰ। ਮੋਗਾ ਦਿਖਾ ਰਹੇ ਹਾਂ ਥੱਲੇ ਤੋਂ। ਇਹ ਆ ਜੀ ਅੰਗਰੇਜ਼ਾਂ ਵੇਲੇ ਦੀਆਂ ਬਣੀਆਂ ਹੋਈਆਂ ਚੀਜ਼ਾਂ। ਹਾਂਜੀ ਬੀਰਬਲ ਸਿੰਘ, ਤੇ ਇੱਕ ਜਿਕੋ ਆਹ ਚੀਜ਼ ਦਿਖਾਉਣਾ ਹੈਗਾ।
ਹਾਂਜੀ, ਹਾਂਜੀ।
ਮੈਂ 2 ਕੁ ਮਿੰਟ ਦਿਖਾ ਦਿਆਂ ਪਹਿਲਾਂ, ਮੈਨੂੰ ਆਪ ਨੂੰ ਨਹੀਂ ਦਿਸਦੀ ਇੱਧਰ।
ਇੱਧਰ ਹੋ ਜਾਓ।
ਸੂਰਜ ਦੀ ਰੋਸ਼ਨੀ 'ਚ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਇੱਕ ਆਹ ਚੀਜ਼ ਮੈਂ ਤੁਹਾਨੂੰ ਪੁੱਛੂੰਗਾ, ਪਹਿਲਾਂ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਦਿਖਾ ਦਈਏ। ਇਹ ਲੱਗਿਆ ਹੋਇਆ ਹੈਗਾ, ਆਹ ਚੀਜ਼ ਹੈ, ਇਹ ਚੀਜ਼ ਕੀ ਹੈ ਜੀ ਇਹ?
ਇਹ ਪਾਣੀ ਦੀ ਅਰੇਂਜਮੈਂਟ ਦੇਖਣ ਵਾਸਤੇ ਹੈ ਜੀ।
ਅੱਛਾ, ਪਾਣੀ ਦੀ ਅਰੇਂਜਮੈਂਟ ਵੀ ਕਿੰਨਾ ਕੁ ਲੈਵਲ ਤੇ ਹੈਗਾ?
ਹਾਂ, ਵੀ ਆਪਦੇ ਦਫ਼ਤਰ 'ਚ ਬੈਠੇ ਜਦੋਂ ਮਰਜ਼ੀ ਦੇਖ ਸਕਦੇ।
ਹਾਂ, ਪਹਿਲਾਂ ਅੰਗਰੇਜ਼ਾਂ ਵੇਲੇ ਤਾਂ ਹੈ ਨਹੀਂ ਸੀ ਇਹ।
ਨਾ, ਨਾ, ਅੰਗਰੇਜ਼ਾਂ ਵੇਲੇ ਹੁਣੀ ਕਾਢ ਆਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਅੱਗੇ ਚੱਲਦੇ ਹਾਂ ਹੋਰ। ਇੱਕ ਹੋਰ ਬਣਿਆ ਹੋਇਆ ਹੈ ਪਾਣੀ ਦਾ ਉਹ। ਤੇ ਆਹ ਜਿਕੋਂ ਰਜਵਾਹਾ ਇਹ ਤਲਵੰਡੀ ਸਾਬੋ ਹੈ।
ਹਾਂਜੀ।
ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਇੱਥੋਂ ਪਾਣੀ ਜਾਂਦਾ ਜੀ। ਤੇ ਮਾੜਾ ਕੈਮਰਾ ਹੱਲ ਜਾਂਦਾ ਆਪਣੇ ਕੋਲੋਂ, ਪਤਾ ਨਹੀਂ। ਵਿੱਚ ਤਾਂ ਬਾਈ ਮੈਨੂੰ ਕਹਿਣ ਲੱਗ ਗਏ, ਯਾਰ ਬਾਈ ਤੂੰ ਪੈਗ ਪੁੱਗ ਵਾਲਾ ਲਾਉਣਾ ਹੈ, ਧੁੱਪ 'ਚ ਕਈ ਵਾਰੀ ਦਿਖਾਈ ਨਹੀਂ ਦਿੰਦਾ ਯਾਰ।
ਅੱਛਾ ਅੱਛਾ।
ਕਹਿੰਦੇ ਬਾਈ ਬਣ ਕੇ ਪੈਗ ਘੱਟ ਲਾਇਆ ਕਰ। ਅਸਲ ਵਿੱਚ ਨਾ ਜਦੋਂ ਧੁੱਪ ਹੁੰਦੀ ਹੈ, ਸੂਰਜ ਦੀ ਜ਼ਿਆਦਾ ਚਮਕ ਹੁੰਦੀ ਹੈ, ਪਤਾ ਨਹੀਂ ਲੱਗਦਾ। ਇੱਕ ਉੱਚਾ ਨੀਵਾਂ ਥਾਂ ਹੁੰਦਾ ਹੈ, ਐਂ ਹੁੰਦਾ ਡਿੱਗਣਾ ਪੱਕੇ। ਇੱਕ ਇਹ ਆ ਗਿਆ ਜੀ, ਇਹ ਥੋੜ੍ਹੀ ਜਿਹੀ ਦੂਰ ਆਏ।
ਇਹ ਵੀ ਪੁੱਛ ਸਕਦੇ ਹੋ ਜੀ ਵੀ ਇਹ ਕਿਹਦੇ ਕਿਹਦਾ ਬਣੀ ਹੈ ਜੀ।
ਹਾਂਜੀ, ਆਹ ਦੇਖੋ, ਇਹ ਬਣੀ ਹੋਈ ਹੈ, ਇਹ ਸੇ ਢਲਾਣ ਬਣੀ ਹੋਈ ਹੈ ਜੀ, ਹੈ।
ਹਾਂਜੀ ਹਾਂਜੀ, ਢਾਣ ਬਣੀ ਹੋਈ।
ਅੱਛਾ, ਉਹ ਇਸ ਤਰ੍ਹਾਂ ਦੀ ਬੈਕ ਸਾਈਡ ਹੈ ਇਹ।
ਹਾਂਜੀ
ਉਹ ਪਿੱਛੋਂ ਪੁਲ ਤੋਂ ਇਸ ਤਰ੍ਹਾਂ ਪਾਣੀ ਇੱਧਰ ਜਾਂਦਾ ਹੈ।
ਹਾਂਜੀ।
ਇਹ ਚੀਜ਼ ਨੂੰ ਕੀ ਕਹਿੰਦੇ ਆ ਜੀ?
ਇਹਨੂੰ ਕਹਿੰਦੇ ਜੀ ਠੱਲ।
ਇਹ ਠੱਲ ਇਹ ਕਾਹਦੇ ਵਾਸਤੇ ਬਣਾਈ ਜਾਂਦੀ ਜੀ?
ਇਹ ਬਣਾਈ ਜਾਂਦੀ ਹੈ ਜੀ ਵੀ ਜ਼ਿਆਦਾ ਸੂਏ ਨੂੰ ਖਤਰਾ ਜ਼ਿਆਦਾ ਹੈ ਤਾਂ ਇੱਥੋਂ ਮਤਲਬ ਕਿ ਵੀ ਬਾਡੇ ਪਾ ਸਕਦੇ ਜੀ ਪਿੱਛੇ।
ਹਾਂਜੀ। ਅੱਛਾ, ਇੱਥੋਂ ਵੀ ਪਾਇਆ ਜਾ ਸਕਦਾ, ਇੱਥੇ ਥੋੜ੍ਹਾ ਜਿਹਾ ਉਹ ਕਰਿਆ ਜਾ ਸਕਦਾ
ਹਾਂਜੀ, ਇੱਥੋਂ ਬੋਰੀਆਂ ਜਾਂ ਕੋਈ ਗੱਟੇ ਫਸਾ ਸਕਦੇ ਜੀ ਅਸੀਂ।
ਇੱਥੇ, ਮਤਲਬ ਕਿ ਪਾਣੀ ਨੂੰ ਠੱਲ ਵੀ ਪਾਈ ਜਾ ਸਕਦੀ ਹੈ ਤੇ ਉਹ ਸਪੀਡ ਵੀ ਬਣਦੀ ਹੈ ਮਤਲਬ ਕਿ ਪਾਣੀ ਦੀ।
ਪਾ ਸਕਦੀ ਹੈ ਜੀ। ਹਾਂ, ਪੂਰੀ ਸਪੀਡ ਹੈ ਜੀ, ਪੂਰੀ ਪਾਣੀ ਦੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ
ਚਲੋ ਆਪਾਂ ਹੋਰ ਕੋਈ ਰਹਿੰਦੀਆਂ ਜਿਹੜੀਆਂ ਮਾੜੀਆਂ ਚੀਜ਼ਾਂ ਆਪਾਂ ਦੇਖ ਕੇ, ਜਿਹੜੀਆਂ ਅੱਜ ਕੱਲ੍ਹ ਹੋਰ ਵੀ ਬਣਾਈਆਂ ਗਈਆਂ ਤਰੀਕੇ ਨਾਲ।
ਹਾਂ, ਠੀਕ ਹੈ ਜੀ।
ਤੇ ਆਹ ਕੁਛ ਸ਼ਾਇਦ ਬਾਈਆਂ ਨੇ ਬਣਾਈ ਹੈ ਬਾਅਦ 'ਚ, ਉਹ ਪੌੜੀ ਦਿੰਦੀ ਹੈ ਇਹ,
ਹਾਂਜੀ
ਇਸ ਤਰ੍ਹਾਂ ਪੌੜੀ ਹੈ ਇਹ, ਕੱਪੜਾ ਕੁਪੜਾ ਸਾਫ਼ ਕਰਨ ਵਾਸਤੇ ਰੱਖੇ ਹੋਣਗੇ ਇੱਧਰ। ਚਲੋ ਆਪਾਂ ਅੱਗੇ ਚੱਲਦੇ ਹਾਂ ਹੁਣ।
ਹਾਂਜੀ
ਚੀਜ਼ ਹੈ ਜੀ ਆ, ਇੱਕ ਹੋਰ ਆ ਗਿਆ ਜੀ। ਅੱਛਾ, ਇਹਦਾ ਆਹ ਉਹ ਪੱਟੀ ਜਿਹੀ ਲੱਗੀ ਹੈ, ਪੌੜੀਆਂ ਹੈ ਨਾ ਇਹ, ਉਹ ਪੱਟੀ ਜੀ ਕੋਲੇ
ਹਾਂਜੀ। ਹਾਂ ਹਾਂ, ਪਤਾ
ਪੌੜੀਆਂ ਚੜ੍ਹਨ ਵਾਸਤੇ ਆ, ਆਸੇ ਪਾਸੇ ਨਿਕਲਣ ਵਾਸਤੇ।
ਹਾਂਜੀ ਹਾਂ।
ਤੇ ਇੱਕ ਆਹ ਹੋਰ ਸਾਈਡ ਤੇ ਆ ਗਿਆ ਜੀ, ਤੁਹਾਨੂੰ ਮੈਂ ਦਿਖਾਉਣਾ ਹੈ।
ਪਾਣੀ ਦੱਸਣ ਵਾਸਤੇ ਜੀ
ਇਹ ਆ ਗਿਆ ਜੀ, ਇਹ ਪਾਣੀ ਦੇ ਵਿੱਚ ਇਸ ਤਰ੍ਹਾਂ ਹੈ, ਇਹ ਪਾਣੀ ਦਾ ਲੈਵਲ ਹੈ ਜੀ ਦੱਸਣ ਵਾਸਤੇ ਇਹ।
ਵੀ ਪਾਣੀ ਕੈ ਫੁੱਟ। ਹਾਂਜੀ ਹਾਂਜੀ
ਵੀਰਵਾਲ ਸਿੰਘ, ਇਹ ਵੀ ਅੰਗਰੇਜ਼ਾਂ ਵੇਲੇ ਦੇ ਲੱਗੀਆਂ ਹੋਈਆਂ ਜੀ ਇਹ,
ਹਾਂਜੀ, ਇਹ ਵੀ ਅੰਗਰੇਜ਼ਾਂ ਵੇਲੇ ਦੀਆਂ ਲੱਗੀਆਂ ਹੋਈਆਂ ਜੀ।
ਉਵੇਂ ਕਾਇਮ ਪੰਗਾ ਹੈ ਨਾ, ਜਮਾ ਨਹੀਂ ਖਰੀਆਂ ਜਮਾ ਇਹ।
ਹਾਂਜੀ ਹਾਂਜੀ ਹਾਂਜੀ, ਉਹ ਵੀ
ਇੱਕ ਨਾ ਉਹ ਸਖਤ ਚੀਜ਼ ਹੈ, ਦੇਖ ਲਓ, ਉਵੇਂ ਖੜੀ ਹੈ।
ਹਾਂਜੀ ਹਾਂਜੀ, ਉਵੇਂ ਹੀ ਖੜੀ ਹੈ ਜੀ।
ਹਾਂਜੀ। ਤੇ ਇੱਕ ਹੋਰ ਤੁਹਾਨੂੰ ਪੁਲ ਦਿਖਾਉਂਦੇ ਆ ਪੁਰਾਣਾ, ਇਹ ਵੀ ਅੰਗਰੇਜ਼ਾਂ ਵੇਲੇ ਦਾ ਜੀ। ਇਹ ਖੜਾ ਹੈਗਾ, ਇਹ ਵੀ 9 ਬਰ 9 ਕਾਇਮ ਖੜਾ ਜਮਾ ਪੂਰਾ। ਤੇ ਕਮਾਲ ਦੀਆਂ ਇੱਟਾਂ ਨੇ, ਕਮਾਲ ਦਾ ਯਾਰ ਚੂਨਾ ਲੱਗਿਆ ਹੋਇਆ, ਚੂਨੇ 'ਚ ਕੱਢੀਆਂ ਹੋਈਆਂ ਨੇ ਇਹ। ਲੋ ਬਾਈ ਜੀ, ਇੱਕ ਹੋਰ ਚੀਜ਼ ਦਿਖਾਉਂਦੇ ਆ ਆਪਾਂ, ਇੱਧਰ ਵੀ ਲੈਵਲ ਵਾਲਾ ਲੱਗਿਆ ਹੋਇਆ ਹੈਗਾ, ਵੀ ਜਦੋਂ ਪਹਿਲਾਂ ਲੈਵਲ ਦੇਖਦੇ ਹੁੰਦੇ ਸੀਗੇ, ਇਸ ਤਰ੍ਹਾਂ ਲੱਗਿਆ ਹੋਇਆ ਇੱਧਰ।
ਇਹ ਵੀ ਅੰਗਰੇਜ਼ਾਂ ਵੇਲੇ ਦੇ ਖੜੀਆਂ ਨੇ ਉਵੇਂ, ਪਰ ਇਹ ਬਾਅਦ ਚ ਪੱਟ ਕੇ ਪੱਕੇ ਲਾਏ ਨੇ। ਇਹ ਲੋਹਾ ਹੀ ਇਹੋ ਜਿਹਾ, ਪਾਣੀ ਚ ਗਲਦਾ ਨਹੀਂਗਾ। ਉਹਨਾਂ ਵੇਲੇ ਦੇ ਆ ਜੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਮਾੜਾ ਜਿਹਾ ਹੁਣ ਮੂਹਰੇ ਚਲੋ, ਇੱਕ ਹੋਰ ਚੀਜ਼ ਆ ਗਈ। ਉਹ ਬਾਈ ਹੱਲਦਾ ਕਿਉਂ ਐ? ਆਖਣਗੇ ਪੈਗ ਲਾਉਣਾ ਵੱਧ। ਆ ਆ ਗਿਆ ਜੀ। ਅੱਛਾ, ਇਹ ਟੈਂਕੀ ਹੈ ਜੀ, ਹਨਾ?
ਨਹੀਂ, ਇਹ ਵੀ ਗੇਜ ਸੀਗੀ।
ਅੱਛਾ, ਇਹਦੇ 'ਚ ਵੀ ਗੇਜ ਆ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ।
ਹਾਲਾਤ ਤਾਂ ਇਹਦੇ ਇਹੋ ਜਿਹੇ ਦੇਖ ਲਓ ਅੰਦਰੋਂ।
ਹੂੰ।
ਚੜਾਈ ਚ ਹੈ ਤਾਂ ਇਹ ਬਾਅਦ ਚ ਹੀ ਬਣਿਆ ਹੈਗਾ।
ਹੂੰ।
ਇਹ ਤਾਂਗੋ ਚੜਾਈ ਚ ਇੰਨਾ ਜਦੋਂ ਆਪਣੇ ਵਾਲੇ ਪੰਜਾਬੀਆਂ ਨੇ ਬਣਾਇਆ ਇਹ।
ਹਾਂਜੀ।
ਤੇ ਆਹ ਦੇਖ ਲਓ, ਆਪਣੇ ਪੰਜਾਬੀਆਂ ਦਾ ਹੋਰ ਚੀਜ਼ ਦਿਖਾ ਦਿੰਦੇ ਹਾਂ। ਇਹ ਸ਼ਾਇਦ ਇੱਥੇ ਟੁੱਟਿਆ ਟੱਟਿਆ ਜੀ।
ਹਾਂਜੀ ਹਾਂਜੀ।
ਆ ਸਾਹਮਣੇ ਇਹ ਟੁੱਟ ਗਿਆ ਸੀ, ਹਨਾ? ਹੋਰ ਬਾਈ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਵਧੀਆ। ਵੀਡੀਓ ਚੱਲੀ ਜਾਂਦੀ ਹੈ ਜੀ ਤੁਹਾਡਾ, ਹਾਂ, ਲੋਕ ਦੇਖਣਗੇ ਤੁਹਾਨੂੰ ਵੀਡੀਓ ਤੇ। ਇਹ ਬਾਈ ਇੱਧਰ ਖੜੇ ਨੇ, ਇਹ ਦੂਸਰੇ ਮੋਘੇ ਨਿਕਲਦੇ ਨੇ। ਇਹਨਾਂ ਨੂੰ ਕੀ ਕਹਿੰਦੇ ਜੀ ਮੋਘਿਆਂ ਨੂੰ?
ਨਾਲਾਂ ਹੀ ਵਗਦੀਆਂ।
ਅੱਛਾ, ਨਾਲਾਂ ਵੱਜਦੀਆਂ ਜੀ, ਠੀਕ ਹੈ ਜੀ।
ਨਾਲ ਹੀ ਵੱਜ।
ਹਾਂ, ਚਲੋ ਜੀ, ਆਪਾਂ ਹੁਣ ਬਲੌਗ ਪੂਰਾ ਹੋ ਗਿਆ ਆਪਣਾ ਇਹ, ਤੇ ਅਗਲੀ ਵੀਡੀਓ ਆਪਾਂ ਬਣਾਵਾਂਗੇ ਹੋਰ। ਸਤਿ ਸ਼੍ਰੀ ਅਕਾਲ ਬਾਈ ਜੀ। ਤੁਸੀਂ ਅੱਜ ਦੇਖਿਆ ਆਪਣਾ 200 ਸਾਲ ਪੁਰਾਣਾ ਪੁਲ ਅੰਗਰੇਜ਼ਾਂ ਵੇਲੇ ਦਾ ਬਣਾਇਆ ਹੋਇਆ, ਜੋ ਕਿ ਅੱਜ 9 ਬਰ 9 ਖੜਾ ਹੈਗਾ। ਤੇ ਆਪਾਂ ਇੱਥੋਂ ਲੈਂਦੇ ਹਾਂ ਇਜਾਜ਼ਤ। ਅਗਲੀ ਵੀਡੀਓ ਹੋਊਗੀ ਕਿਸੇ ਪਿੰਡ ਤੇ, ਜਿਹਦੀ ਵੀਡੀਓ ਦਾ ਨਾਮ ਹੋਊਗਾ ਪੂਰੀ ਦੁਨੀਆ ਤੇ ਬਦਨਾਮ ਪਿੰਡ, ਪੂਰੀ ਦੁਨੀਆ ਪੱਧਰ ਤੇ ਬਦਨਾਮ ਹੋਇਆ ਪਿੰਡ, ਉਹਦੇ ਬਾਰੇ ਆਪਾਂ ਦੱਸਾਂਗੇ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ Sahota jodhpur।